ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸੋਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਬਰਨਾਲਾ ਜ਼ਿਲ੍ਹੇ ਦਾ ਪਿੰਡ ਇਹ ਘੁਣਸ ਹੈ ਜੀ, ਜਿੱਥੇ ਬਾਈ ਗੁਰਮੀਤ ਸਿੰਘ ਪੁੱਤਰ ਸਵਰਗਵਾਸੀ ਹਰੀ ਸਿੰਘ, ਪਿੰਡ ਘੁਣਸ, ਡਿਸਟ੍ਰਿਕਟ ਬਰਨਾਲਾ, ਜਿਨ੍ਹਾਂ ਦੀਆਂ ਤਿੰਨ ਨੌਜਵਾਨ ਬੱਚੀਆਂ ਹੀ ਨੇ ਤੇ ਬੱਚੀਆਂ ਜਿਹੜੀ ਆ ਬੀਏ ਫਾਈਨਲ ਦੇ ਵਿੱਚ ਦੋ ਬੱਚੀਆਂ ਪੜ੍ਹ ਰਹੀਆਂ ਨੇ ਤੇ ਨਾਲ ਦੀ ਨਾਲ ਇੱਕ ਬੱਚੀ ਜਿਹੜੀ ਛੋਟੀ ਹੈ, ਪੜ੍ਹਦੀ ਹੈ, ਪਲੱਸ ਟੂ ਦੇ ਵਿੱਚ ਇਸ ਵਾਰ ਹੋਈ ਹੈ। ਤੇ ਤਿੰਨਾਂ ਬੱਚਿਆਂ ਨੂੰ ਪੜ੍ਹਾਉਣਾ ਬਾਈ ਜੀ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਬਾਨਵੇਂ ਦਾ ਜਿਹੜਾ ਦੌਰ ਚੱਲਿਆ ਸੀ, ਉਹਦੇ 'ਚ ਬਾਈ ਨੇ ਕਾਫੀ ਸੇਵਾ ਕੀਤੀ ਹੈ। ਉਹਦੇ 'ਚ ਤਸੱਦਦ ਹੋਇਆ, ਅੰਗ ਅੰਗ ਜਿਹੜਾ ਹੈਗਾ ਤਸੱਦਦ ਦਾ ਸ਼ਿਕਾਰ ਹੈ, ਸਰੀਰ ਉਹਨਾਂ ਪ੍ਰੋਪਰ ਕੰਮ ਨਹੀਂ ਕਰਦਾ, ਕਿਉਂਕਿ ਖਾਲਸਾ ਪੰਥ ਦੀ ਸੇਵਾ ਕਰਨੀ ਤੇ ਉਹਦਾ ਜਿਹੜਾ ਖਮਿਆਜਾ ਇਹਨੂੰ ਹੁਣ ਤੱਕ ਭੁਗਤਣਾ ਜਿਹੜਾ ਪੈ ਭੁਗਤਣਾ ਪੈ ਰਿਹਾ। ਤੇ ਬੱਚੀਆਂ ਜਿਹੜੀਆਂ ਢਿੱਲਵਾਂ ਯੂਨੀਵਰਸਿਟੀ ਹੈ, ਉੱਥੇ ਪੜ੍ਹਦੀਆਂ ਨੇ, ਕਿਉਂਕਿ ਇੱਥੋਂ ਘੁਣਸਾਂ ਤੋਂ ਢਿੱਲਵਾਂ ਦੀ ਸਿੱਧੀ ਸਭ ਕੋਈ ਬੱਸ ਸਰਵਿਸ ਨਾ ਹੋਣ ਕਰਕੇ ਇਹਨਾਂ ਨੂੰ ਪਹਿਲਾਂ ਤਪੇ ਜਾਣਾ ਪੈਂਦਾ, ਤਪੇ ਤੋਂ ਫੇਰ ਢਿੱਲਵਾਂ ਆਉਣਾ ਪੈਂਦਾ। ਇਸ ਕਰਕੇ ਸੱਠ ਰੁਪਈਏ ਇੱਕ ਬੱਚੀ ਦਾ ਕਿਰਾਇਆ ਜੀ। ਤੇ ਕਈ ਵਾਰੀ ਬੱਚੀਆਂ ਨੇ ਇੰਨੀ ਨਮੋਸ਼ੀ ਦਾ ਸਾਹਮਣਾ ਝੱਲਿਆ ਵੀ ਕਿਰਾਇਆ ਵੀ ਤੱਕ ਵੀ ਨਹੀਂ ਹੁੰਦਾ, ਤੇ ਬੱਚੀਆਂ ਪੜ੍ਹਨ ਦੇ ਵਿੱਚ ਬਹੁਤ ਇੰਟੈਲੀਜੈਂਟ ਹੈ। ਇਸ ਕਰਕੇ ਅੱਜ ਮੈਂ ਧੰਨਵਾਦ ਵੀ ਕਰ ਦੇਵਾਂ ਸਾਡੇ ਪਿਤਾ ਸਮਾਨ ਨੇ ਸਰਦਾਰ ਜਸਪ੍ਰੀਤ ਸਿੰਘ ਜੀ ਯੂ ਐਸ ਏ, ਜਿਨ੍ਹਾਂ ਨੇ ਦਸ ਹਜ਼ਾਰ ਬੱਚੀਆਂ ਨੂੰ ਇਹ ਸੇਵਾ ਕੀਤੀ ਹੈ। ਪਰ ਫੀਸ ਆ ਜਿਹੜੀ ਪ੍ਰੋਪਰ ਇੱਕ ਬੱਚੀ ਦੀ ਬਾਰਾਂ ਸਾਢੇ ਬਾਰਾਂ ਹਜ਼ਾਰ ਬਣਦੀ ਹੈ ਬਿਨਾਂ ਕਿਰਾਏ ਤੋਂ, ਤੇ ਇੰਨਾ ਖਰਚਾ ਕਰਨਾ ਬਾਈ ਜੀ ਦੇ ਵੱਸ ਦੀ ਗੱਲ ਨਹੀਂ। ਪਰ ਬਾਈ ਜੀ ਜਿਹੜੇ ਹੈਗੇ ਆ ਹੱਥਾਂ ਦੇ ਇੰਨੇ ਕਾਰੀਗਰ ਨੇ, ਬਿਜਲੀ ਦਾ ਕੰਮ ਕਰ ਲੈਂਦੇ ਆ, ਤੇ ਜੇ ਕੋਈ ਬਾਈ ਕਿਰਪਾ ਕਰ ਦੇਵੇ ਤਾਂ ਆਪਾਂ ਇਹਨਾਂ ਨੂੰ ਸਮਾਨ ਪਾ ਦਈਏ, ਬਿਜਲੀ ਦਾ ਕੰਮ ਕਰਕੇ ਵੀ ਆਪਣੀਆਂ ਬੱਚੀਆਂ ਜਿਹੜੀਆਂ ਪਾਲ ਸਕਦੇ ਆ। ਇਹ ਪਲੇ ਪੇਚਕਸ ਪਲਾਸ ਵਗੈਰਾ ਹੈਗਾ ਇਹਨਾਂ ਕੋਲੇ, ਜੋੜ ਵਗੈਰਾ ਬਿਜਲੀ ਦਾ ਸਾਰਾ ਕੰਮ ਇਹ ਕਰ ਲੈਂਦੇ ਆ, ਪਰ ਇਜਾਜ਼ਤ ਮਾਇਆ ਨਹੀਂ ਦਿੰਦੀ, ਕਿਉਂਕਿ ਮਾਇਆ ਹੋਵੇ ਤਾਂ ਸਮਾਨ ਪੈ ਜੇ ਤਾਂ ਉਹਦਾ ਪ੍ਰੋਪਰ ਬਿਜਲੀ ਦਾ ਕੰਮ ਚੱਲ ਪਏ। ਬਾਕੀ ਬੱਚੀਆਂ ਜਿਹੜੀਆਂ ਪੜ੍ਹਨਾ ਚਾਹੁੰਦੀਆਂ, ਆਪਾਂ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਧੰਨਵਾਦ ਕਰਦੇ ਹਾਂ ਜਸਪ੍ਰੀਤ ਸਿੰਘ ਜੀ ਯੂ ਐਸ ਏ, ਜਿਨ੍ਹਾਂ ਨੇ ਦਸ ਹਜ਼ਾਰ ਰੁਪਈਆ ਬੱਚੀ ਦੀ ਪ੍ਰੋਪਰ ਹੈਲਪ ਕੀਤੀ ਹੈ। ਤੇ ਹਜੇ ਬੱਚੀਆਂ ਜਿਹੜੀਆਂ ਤਕਰੀਬਨ ਤਿੰਨ ਨੇ, ਇਹਨਾਂ ਦੀ ਫੀਸ ਹਜੇ ਐਡਵਾਂਸ ਦੇ ਵਿੱਚ ਹੀ ਰਹਿੰਦੀ ਹੈ। ਇਸ ਕਰਕੇ ਬੱਚੀਆਂ ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਜੇ ਪੜ੍ਹਨ ਜਾਣਾ ਪੈਂਦਾ, ਸਿੱਧੀ ਬੱਸ ਸਰਵਿਸ ਨਹੀਂ ਆਉਂਦੀ, ਇਸ ਕਰਕੇ ਪਹਿਲਾਂ ਤਪੇ ਜਾਣਾ ਪੈਂਦਾ, ਤਪੇ ਤੋਂ ਫੇਰ ਢਿੱਲਵਾਂ ਆਉਣਾ ਪੈਂਦਾ। ਢਿੱਲਵਾਂ ਦਾ ਕਰਕੇ ਉਹ ਕਿਰਾਇਆ ਬਹੁਤ ਜ਼ਿਆਦਾ ਪੈ ਜਾਂਦੀ, ਇਸ ਕਰਕੇ ਕਈ ਵਾਰ ਤਾਂ ਕਿਰਾਇਆ ਵੀ ਨਹੀਂ ਹੁੰਦੀਆਂ, ਬੱਚੀਆਂ ਘਰੇ ਹੀ ਜਿਹੜੀਆਂ ਹੈਗੀਆਂ ਰਹਿ ਜਾਂਦੀਆਂ, ਪੜ੍ਹਨ ਨਹੀਂ ਜਾਇਆ ਜਾਂਦਾ। ਪੁੱਤ, ਕੀ ਕਹਿਣਾ ਚਾਹੁੰਦਾ, ਤੁਹਾਡੀ ਜਿਹੜੀ ਪੜ੍ਹਾਈ ਜਿਹੜੀ ਚੱਲ ਰਹੀ ਹੈ ਯੂਨੀਵਰਸਿਟੀ ਦੇ ਵਿੱਚ, ਕਿੱਦਾਂ ਫੀਲ ਕਰਦੀ ਹੋ?
My name is Sandeep Kaur and I belong to a very poor family uh, and I have two sisters. I have no brother and uh, I, wa- I, I and my sisters wanna study further but have no stable income resource, and I wanna do course in M A English but uh, have no uh, stable income resource. I have uh, uh, my father stays very sick and uh, I want to thanks to them who helps us in worst time. Again, I want to thanks them.
ਕਿੱਦਾਂ ਦੇ ਇਦਾਂ ਦੇ ਕਿੰਨਾ ਕੁ ਦਿਨ ਹੈ ਜਿੱਦੇ ਕਿਰਾਇਆ ਨਹੀਂ ਸੀ ਕੋਲੇ, ਨਹੀਂ ਗਏ ਪੜ੍ਹਨ?
Almost, almost one month. Uh, I, I and my sisters don't go to college uh, because uh, uh, no money, and uh, my teachers uh, sta- says very worst lines to us.
Okay, okay. Nervous ਨਹੀਂ ਹੋਣਾ ਪੁੱਤ, ਕੋਈ ਗੱਲ ਨਹੀਂ। ਤੇ ਟੀਚਰ ਵੀ ਕਹਿੰਦੇ ਆ ਭਰੋ ਹੈ ਪੇਪਰ ਫੇਰ। ਓਕੇ ਓਕੇ ਤੇ ਕਿੰਨੀ ਕੁ ਫੀਸ ਪੈ ਜਾਂਦੀ ਹੈ ਇੱਕ ਬੱਚੇ ਦੀ?
Uh, minimum uh, twelve thousand per year.
ਬਾਰਾਂ ਹਜ਼ਾਰ Okay okay ਦਸ ਹਜ਼ਾਰ ਮਿਲ ਗਿਆ ਅੱਜ, ਕੁਛ ਆਸਰਾ ਹੋ ਗਿਆ। ਹਾਂ, ਚਲੋ ਮਿਹਰ ਕਰਿਓ ਜੀ ਗੁਰੂ ਪਿਆਰੋ, ਬੱਚਿਆਂ ਦੀ ਮੂੰਹ ਤੇ ਸਮਾਈਲ ਆਵੇ। ਆਪਾਂ ਬੱਚਿਆਂ ਦੀ ਫੀਸ ਕਰਕੇ ਇਹਨਾਂ ਨੂੰ ਪੜ੍ਹਾ ਦਈਏ ਤੇ ਗੁਰੂ ਦੀ ਕਿਰਪਾ ਕਰਿਓ। ਸਿੰਘ ਬੜਾ ਚੜ੍ਹਦੀ ਕਲਾ ਵਾਲਾ, ਸੇਵਾ ਬੜੀ ਕਰੀ ਹੈ ਸਿੱਖ ਪੰਥ ਦੀ। ਇਹਨੂੰ ਆਪਾਂ ਬਿਜਲੀ ਦਾ ਸਮਾਨ ਸਮੂਨ ਪਾ ਦਈਏ ਤਾਂ ਕਿ ਇਹ ਬੱਚਿਆਂ ਨੂੰ ਵੀ ਹੌਸਲਾ ਰਹੇ ਤੇ ਘਰ ਦਾ ਖਰਚਾ ਵੀ ਵਧੀਆ ਚੱਲੀ ਜਾਵੇ, ਹਨਾ। ਸਿੱਖ ਸੇਵਾ ਸੁਸੋਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।